ਪੰਜਾਬ ਪੁਲਿਸ ਇੱਥੇ ਫੇਲ ਹੋਈ ਆ। ਸਾਡੇ ਕੈਂਡੀਡੇਟ ਦੇ ਉਹਨਾਂ ਦੇ ਸਾਹਮਣੇ ਇੱਕ ਦੇ ਕਾਗਜ਼ ਫਾੜੇ ਗਏ ਨੇ ਫੜ ਕੇ। ਔਰ ਮੈਂ ਸਮਝਦਾ ਕਿ ਡੀਐਸਪੀ ਤੇ ਇੱਥੇ ਦੇ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਇਹ ਗੱਲਾਂ ਠੀਕ ਨਹੀਂ ਹੁੰਦੀਆਂ। ਕਿਸੇ ਦੀ ਚੁੱਪ ਚ ਆ ਕੇ ਤੁਸੀਂ ਇਹ ਲੋਕਾਂ ਦੇ ਨਾਲ ਮਜ਼ਾਕ ਕਰੋ ਔਰ ਇੱਕ ਨੁਮਾਇੰਦੇ ਦੇ ਕਾਗਜ਼ ਪਾੜਨੇ, ਇਹ ਮੈਂ ਸਮਝਦਾ ਪ੍ਰਸ਼ਾਸਨ ਦੇ ਧੱਬ ਧੱਬਾ ਹੈ। ਮੈਂ ਆਪਣੇ ਐਸਡੀਐਮ ਸਾਹਿਬ ਨੂੰ ਮਿਲ ਕੇ ਆਇਆ, ਉਹਨਾਂ ਨੂੰ ਬੇਨਤੀ ਕੀਤੀ ਆ। ਖੈਰ, ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਪੂਰੀਆਂ ਹਦਾਇਤਾਂ ਕਰਤੀਆਂ, ਜੇ ਐਸੀ ਦੁਬਾਰਾ ਗੱਲ ਹੋ ਗਈ ਤਾਂ ਮੈਂ ਉਹਨਾਂ ਨੂੰ ਤਾੜਨਾ ਕਰ ਦਿੱਤੀ ਆ। ਕਹਿਣ ਦਾ ਤੇ ਸੁਣਨ ਦਾ ਕੀ ਪਤਾ ਲੱਗਦਾ, ਪਰ ਫਿਰ ਵੀ ਅਸੀਂ ਹੁਣ ਖੜੇ ਹਾਂ। ਇਕੱਲੇ ਇਕੱਲੇ ਨੂੰ ਦੇਖ ਕੇ ਫੋਰਸ ਦੀ ਮਦਦ ਨਾਲ ਬੰਦੇ ਦੇ ਸਾਡੇ ਦੇ ਕਾਗਜ਼ ਪਾੜੇ ਨੇ, ਇਹ ਮੈਂ ਸਮਝਦਾ ਕਿ ਇੱਕ ਸਰਕਾਰ ਤੇ ਧੱਬਾ ਹੈ।
ਅ, ਕੀ ਲੱਗਦਾ ਕੀ ਹੈ ਲਾਲਕਾ ਜੀ, ਇੱਕ ਪਾਸੇ ਸਰਕਾਰ ਕਹਿੰਦੇ ਨਿਰਪੱਖ ਚੋਣਾਂ, ਇੱਕ ਪਾਸੇ ਅ, ਕਾਂਗਰਸੀ ਉਮੀਦਵਾਰ ਦੀ ਫਾਈਲ ਚੋਰੀ ਹੋ ਗਈ?
ਕੋਈ ਨਿਰਪੱਖ ਚੋਣ ਨਹੀਂ ਹੋ ਰਹੀ, ਚੋਣ ਬਿਲਕੁਲ ਗੁੰਡਾਗਰਦੀ ਦੀ ਹੋ ਰਹੀ ਹੈ। ਤੁਸੀਂ ਐਸਐਸਪੀ ਸਾਹਿਬ ਦਾ ਜਿਹੜਾ- ਦੇਖ ਲਓ, ਤੁਸੀਂ ਐਸਐਸਪੀ ਸਾਹਿਬ ਦਾ ਸੁਣੀਆਂ ਸਾਰਿਆਂ ਨੇ ਵੀਡੀਓ ਆਡੀਓ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਦਾਂ ਦਾ ਕੁਝ ਹੋਏਗਾ ਤਾਂ ਫਿਰ ਇਹ ਬਹੁਤ ਵੱਡਾ ਨੁਕਸਾਨ ਹੋਏਗਾ ਪੰਜਾਬ ਦੇ ਲੋਕਾਂ ਦਾ। ਸੋ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜੀ ਗੁੰਡਾਗਰਦੀ ਆ ਇੱਥੇ ਐਸਡੀਐਮ ਕੰਪਲੈਕਸ ਦੇ ਵਿੱਚੋਂ ਬੰਦੇ ਦੀ ਕਿਸੇ ਦੀ ਫਾਈਲ ਖੋਹ ਕੇ ਲੈ ਗਏ। ਮੈਂ ਕਿਸੇ ਵੀ ਪਾਰਟੀ ਦੇ ਹੱਕ 'ਚ ਨਹੀਂ ਕਿ ਕੋਈ ਬੰਦਾ ਕਿਸੇ ਦੀ ਕੋਈ ਫਾਈਲ ਖੋਹ ਕੇ ਲੈ ਕੇ ਜਾਵੇ, ਕਿਉਂਕਿ ਹਰ ਬੰਦੇ ਦਾ ਰਾਜਨੀਤਿਕ ਅ, ਅ, ਅਗਲੇ ਦਾ ਅ, ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਕੋਈ ਵੀ ਬੰਦਾ ਆ ਕੇ ਆਪਣੇ ਕਾਗਜ਼ ਭਰ ਕੇ ਤੇ ਇਸ ਮੁੱਢਲੀ ਰਾਜਨੀਤੀ ਦਾ ਜਿਹੜਾ ਹੈਗਾ, ਲੋਕਤੰਤਰ ਦਾ ਜਿਹੜਾ ਪਹਿਲਾ ਹੈਗਾ ਸਿਸਟਮ, ਉਹਦੇ ਵਿੱਚ ਦਾ- ਲੋਕਾਂ ਨੂੰ ਇਲੈਕਸ਼ਨ ਲੜਨ ਦਿਓ। ਸੋ ਇਹ ਅੱਜ ਮੇਰੇ ਸਾਹਮਣੇ ਇੱਥੇ ਮੈਂ ਦੇਖਿਆ ਕਿ ਫਾਈਲ ਖੋਹ ਕੇ ਬੰਦਾ ਦੌੜ ਰਿਹਾ ਤੇ ਇੱਥੇ ਪੁਲਿਸ ਜਿਹੜੀ ਖੜੀ ਆ ਉਹ ਤਮਾਸ਼ਬੀਨ ਬਣ ਕੇ ਦੇਖ ਰਹੀ ਹੈ। ਇੱਕ ਬੰਦਾ ਗੇਟ ਲੱਗਿਆ ਹੋਇਆ ਸਾਹਮਣੇ, ਗੇਟ ਤੋਂ ਬਾਹਰ ਬੰਦਾ ਕਿਵੇਂ ਦੌੜ ਕੇ ਚਲਾ ਗਿਆ?
ਨਹੀਂ, ਪਲਾਨ ਬੀ ਹੋ ਗਿਆ ਅ, ਕਿਉਂਕਿ ਪੁਲਿਸ ਵਾਇਰਲ ਹੋ ਗਿਆ ਵੀ ਅੰਦਰ ਕੋਈ ਕਾਰਵਾਈ ਨਹੀਂ ਕਰਨੀ, ਹੁਣ ਪਲਾਨ ਬੀ ਕਰ ਲਿਆ ਜੀ।
ਇਹ ਬਿਲਕੁਲ ਅੰਦਰ ਵੀ ਕਾਰਵਾਈਆਂ ਸ਼ੁਰੂ ਕਰਤੀਆਂ, ਬਾਹਰ ਤਾਂ ਹੁੰਦੀਆਂ ਹੀ ਸੀਗੀਆਂ, ਅੰਦਰ ਵੀ ਸ਼ੁਰੂ ਕਰਤੀ, ਇੱਕ ਸ਼ੁਰੂਆਤ ਕਰਤੀ ਫਾਈਲ ਖੋਹਣ ਦੀ। ਸੋ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਚ ਸਾਰੇ ਪੁਲਿਸ ਅਫਸਰਾਂ ਨਾਲ ਇਹਨਾਂ ਨੇ ਜਿਹੜੀ ਐਸਐਸਪੀ ਸਾਹਿਬ ਨੇ ਮੀਟਿੰਗ ਕਰਕੇ ਕੀਤਾ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਹੋਇਆ ਫੈਸਲਾ ਸਾਰਾ ਕੁਝ।
ਅਸੀਂ ਚੋਣ ਕਮਿਸ਼ਨ ਨੂੰ ਮੰਗ ਕਰਦੇ ਹਾਂ ਕਿ ਆ ਹੁਣੇ ਹੀ ਇਸ ਗੱਲ ਦਾ ਫੜ ਲਿਆ ਜਾਵੇ। ਜੇ ਐਸਐਸਪੀ ਰਹਿ ਗਿਆ ਜਾਂ ਇਹ ਬੀਡੀਪੀਓ ਦੀ ਵੀਡੀਓ ਰਹਿ ਗਈ ਤਾਂ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਸੁਰੱਖਿਅਤ ਨਹੀਂ ਹੋਏਗਾ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਜਲਦੀ ਇਸ ਦਾ ਪ੍ਰਬੰਧ ਕਰੇ ਚੋਣ ਕਮਿਸ਼ਨ।
ਪੁਲਿਸ ਵੱਲੋਂ ਬਿਲਕੁਲ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਿਲਕੁਲ ਪੀਸਫੁਲ ਤੇ ਨੀਟ ਐਂਡ ਕਲੀਨ ਇਲੈਕਸ਼ਨਸ ਕਰਾਵਾਂਗੇ। ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਵੀ ਇਹੀ ਗੱਲ ਦੱਸੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਹੋਏਗਾ।
ਬਿਲਕੁਲ। ਕੋਈ ਪਤਾ ਲੱਗਿਆ ਕੋਈ ਇੱਕ ਬਨੇਰਾ ਜਿਹੜੀ ਬਲਾਕ ਸੰਮਤੀ ਦੇ ਉਮੀਦਵਾਰ ਦੀ ਅੰਦਰੋਂ ਫਾਈਲ ਖੋਹ ਕੇ ਕੋਈ ਬੰਦਾ ਭੱਜਿਆ?
ਉਹ ਹੁਣੇ ਨੋਟਿਸ 'ਚ ਆਈ ਹੈ ਗੱਲ ਤੇ ਉਹ ਸਾਡੇ ਐਸਐਚਓਜ਼ ਨੇ ਚੇਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ।
ਕੋਈ ਗੱਲ ਨਹੀਂ, ਉਹ ਵੈਰੀਫਾਈ ਕਰਕੇ ਉਹ ਕੇਸ ਰਜਿਸਟਰਡ ਕਰਾਂਗੇ ਤੇ ਉਹਦੇ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਕੈਮਰੇ 'ਚ ਰਿਕਾਰਡਿੰਗ ਵੀ ਆਈ ਸਰਕਾਰੀ ਕੈਮਰੇ 'ਚ, ਉਹ ਜਿਹੜਾ ਨੌਜਵਾਨ ਸੀ ਕੁਝ ਸਮੇਂ ਪਹਿਲਾਂ ਇੱਕ ਸਰਪੰਚ ਅ, ਉਸ ਨੂੰ ਅੰਦਰ ਲੈ ਕੇ ਜਾ ਰਿਹਾ ਜੀ।
ਕੁਝ ਦਿਨ ਪਹਿਲਾਂ?
ਨਹੀਂ, ਹੁਣ ਕ- ਇੱਥੋਂ ਹੀ ਗੇਟ ਤੋਂ ਉਹ ਲੈ ਕੇ ਗਿਆ ਜੀ ਸਰਪੰਚ ਜਿਹੜਾ ਮੁੰਡਾ ਭੱਜਿਆ।
ਨਹੀਂ, ਕੋਈ ਨਹੀਂ, ਜੇ ਨਾਲ ਉਹਦੇ ਕੋਈ ਹੈਗਾ, ਕੋਈ ਸਪੋਰਟ ਕਰ ਰਿਹਾ ਹੈਗਾ, ਤਾਂ ਉਹ ਉਹਦਾ ਵੀ ਜਿਹੜਾ ਰੋਲ ਵੈਰੀਫਾਈ ਕਰਕੇ ਤੇ ਉਹਨੂੰ ਵੀ ਕਾਨੂੰਨੀ ਪ੍ਰਕਿਰਿਆ ਮਤਲਬ ਉਹਨੂੰ ਚੱਲਣੀ ਪੈਣੀ ਹੈ। ਜੇ ਕੋਈ ਬੰਦਾ ਨਹੀਂ, ਬਿਲਕੁਲ ਪੁਖਤਾ ਪ੍ਰਬੰਧ ਕੀਤੇ ਨੇ।
ਦੁਬਾਰਾ ਨਾ ਹੋਵੇ ਸਰ ਇਸ ਤਰ੍ਹਾਂ ਦੇ ਕੋਈ ਸਬੰਧ ਪ੍ਰਬੰਧ?
ਮੈਂ ਸਾਰੇ ਨਾਕੇ ਚੈੱਕ ਕਰਕੇ ਆਇਆ ਹੁਣੇ ਤੇ ਸਾਰਿਆਂ ਨੂੰ ਬਰੀਫ ਕਰਕੇ ਆਇਆ ਵੀ ਸਿਰਫ ਕੈਂਡੀਡੇਟ ਤੋਂ ਬਿਨਾਂ ਕਿਸੇ ਨੂੰ ਅੰਦਰ ਆਉਣ ਨਹੀਂ ਦੇਣਾ।
ਸਰਪੰਚ ਸਾਹਿਬ, ਅ, ਸਰਕਾਰ ਕਹਿੰਦੀ ਸੀ ਵੀ ਕੋਈ ਧੱਕਾ ਨਹੀਂ ਹੋਏਗਾ, ਕੀ ਲੱਗਦਾ ਕੀ ਹੈ ਅੰਦਰੋਂ?
ਬਿਲਕੁਲ ਉਰੇ ਧੱਕਾ ਹੋ ਰਿਹਾ। ਉਰੇ ਸਾਰੀ ਫੋਰਸ ਲੱਗੀ ਹੋਈ ਆ, ਫੋਰਸ ਦੇ ਵਿੱਚ ਦੀ ਆ ਕੇ ਬੰਦੇ ਨੇ, ਜੇ ਉਹ ਬੰਦਾ ਫਾਰਮ ਭਰਨ ਜਾ ਰਿਹਾ, ਤਿੰਨ ਬੰਦੇ ਜਾ ਰਹੇ ਨੇ, ਤਿੰਨ ਬੰਦਿਆਂ ਦੇ ਨਾਲ ਕੋਈ ਚੌਥਾ ਬੰਦਾ ਨਹੀਂ। ਉਹ ਬੰਦਾ ਦੇਖੋ ਅੰਦਰ ਵੜਿਆ, ਵੜ ਕੇ ਫਾਈਲ ਸਾਰੀ ਪੁਲਿਸ ਦੇ ਕੋਲੋਂ ਦੀ ਭੱਜ ਕੇ ਜਾ ਕੇ ਅੱਗੇ ਭੱਜ ਗਿਆ। ਇਹ ਨਹੀਂ ਪਤਾ ਫੜਿਆ ਗਿਆ ਕਿ ਭੱਜ ਗਿਆ।
ਕਿਹੜੀ ਬਲਾਕ ਸੰਮਤੀ ਦਾ ਸੀ?
ਇਹ ਬਨੇਰਾ ਕਲਾਂ ਜੀ।
ਅ, ਕੀ ਲੱਗਦਾ ਸਰ, ਇੱਕ ਐਸਐਸਪੀ ਦੀ ਵਾਇਰਲ ਹੋਈ ਹੈ ਵੀਡੀਓ ਵੀ ਅਸੀਂ ਅੰਦਰੋਂ ਕੋਈ ਧੱਕਾ ਨਹੀਂ ਹੋਣ ਦੇਵਾਂਗੇ, ਬਾਹਰ ਕਰ ਲਓ ਜਿਹੜਾ ਧੱਕਾ ਕਰਨਾ।
ਦੇਖੋ ਜੀ, ਉਰੇ ਪੁਲਿਸ ਪ੍ਰਸ਼ਾਸਨ ਬਹੁਤ ਆ, ਧੱਕਾ ਹੀ ਹੋ ਰਿਹਾ। ਬੰਦਾ ਸਰੇਆਮ ਫਾਈਲ ਲੈ ਕੇ ਭੱਜ ਗਿਆ ਕਿਹੜਾ। ਉਰੇ ਸੌ ਬੰਦਾ, ਦੋ ਸੌ ਬੰਦਾ ਮੁਲਾਜ਼ਮ ਨੇ, ਪੁਲਿਸ ਦੇ ਬੰਦੇ ਨੇ, ਉਹਨਾਂ ਦੇ ਵਿੱਚ ਦੀ ਫਾਈਲ ਲੈ ਕੇ ਭੱਜ ਗਿਆ।
ਇਲੈਕਸ਼ਨ ਕਮਿਸ਼ਨ ਨੂੰ ਕੋਈ ਸਖਤਾਈ ਚਾਹੀਦੀ ਇਸ ਤੇ?
ਨਹੀਂ, ਬਿਲਕੁਲ ਚਾਹੀਦਾ ਜੀ। ਐਂ ਤਾਂ ਉਰੇ ਹਰੇਕ ਬੰਦਾ ਆਊਗਾ, ਫਾਈਲਾਂ ਪਾੜ ਕੇ ਪਾੜ ਦੇਣਗੇ, ਕੁਛ ਲੈ ਕੇ ਭੱਜ ਜਾਣਗੇ। ਇਹਦਾ ਸਰੇਆਮ ਧੱਕਾ ਹੋ ਰਿਹਾ।